ਸਤਿਨਾਮ ਸ੍ਰੀ ਵਾਇਗਰੇਵ ਵਾਇਗਜੀਕਾ ਖਾਲਸਾ ਵਾਇਗਜੀਕੀ ਸਦੇ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਆਪਾਂ ਡੇਰਾ ਬਾਬਾ ਨਾਨਕ ਤੋਂ ਬੋਲ ਰਹੇ ਆ ਆ ਪਿੱਛੇ ਪਾਣੀ ਵੀ ਮਾਰ ਵੇ ਲੋ ਹੜ ਦੇ ਪਾਣੀ ਦੀ ਗੁਰੂ ਪਿਆਰੀ ਸਾਧ ਸੰਗਤ ਜੀ ਆਪਾਂ ਤੁਹਾਨੂੰ ਅਪੀਲ ਕਰਨਾ ਚਾਹੁੰਦੀ ਆ ਜੀ ਬਹੁਤ ਪੰਜਾਬੀ ਬਹੁਤ ਦੁਨੀਆ ਦੇ ਸੇਵਾ ਕਰ ਰਹੇ ਨੇ ਵੀ ਹੜ ਪੀਜਾ ਦੀ ਮਦਦ ਕਰਨੀ ਚਾਹੀਦੀ ਤੇ ਕਰਨੀ ਵੀ ਚਾਹੀਦੀ ਆ ਪਰ ਇੱਥੇ ਤੁਹਾਨੂੰ ਇਹ ਨਹੀਂ ਪਤਾ ਵੀ ਕਿੰਨੀ ਨਜਾਇਜ਼ ਹੋ ਰਹੀ ਆ ਜਿੰਨਾ ਵੀ ਰਾਸ਼ਨ ਆ ਰਿਹਾ ਵਾ ਸਾਰੇ ਮੇਨ ਰੋਡ ਤੇ ਆ ਰਹੇ ਨੇ ਮੇਨ ਰੋਡ ਤੇ ਜਿੰਨੇ ਵੀ ਘਰ ਨੇ ਸਾਰੇ ਰੱਜ ਗਏ ਨੇ ਜਿਹੜੇ ਲਿੰਕ ਰੋਡ ਦੇ ਪਿੰਡ ਨੇ ਡੇਰੇ ਨੇ ਉਹਨਾਂ ਤੱਕ ਆਜ ਤੱਕ ਕੋਈ ਚੀਜ਼ ਨਹੀਂ ਪਹੁੰਚੀ ਜਿਨ੍ਹਾਂ ਨੇ ਬਹੁਤ ਜ਼ਿਆਦਾ ਲੋਡ ਹੈ ਤੇ ਭੇਖ ਵਿੱਚ ਗਾਂ ਵੀ ਪੰਜਾ ਦਿਨ ਲੋੜਿਆ ਇਸ ਕਰਕੇ ਤੁਹਾਨੂੰ ਅਪੀਲ ਕੀਤੀ ਜਾਂਦੀ ਆ ਕਾਲੀ ਨਾ ਕਰੋ ਹੌਲੀ ਹੌਲੀ ਆਓ ਤੇ ਲੋਡ ਬੰਦਾ ਜਿਗਾ ਪਚਾਓ ਮੇਨ ਰੋਡ ਤੇ ਲਿੰਕ ਰੋਡ ਤੇ ਜਿਹੜੇ ਪਿੰਡ ਨੇ ਨਾ ਉਹਨਾਂ ਪਿੰਡਾਂ 'ਚ ਅਜੇ ਪਾਣੀ ਹੈ ਟਰੈਕਟਰ ਟਰਾਲੀ ਨਹੀਂ ਜਾ ਸਕਦਾ ਕਿੰਨਾ ਦੇ ਯਾਰਾ ਲੋੜਿਆ ਪਸ਼ੂਆਂ ਵਾਲੀ ਚਾਰਾ ਜਿੰਨਾ ਆ ਰਿਹਾ ਤੂੜੀ ਆ ਰਹੀ ਸਾਰੀ 메ਨ ਰੋਡ ਤੇ ਲੱਥ ਰਹੀ ਆ ਜਿੰਨਾ ਪਿੰਡਾਂ ਜਿਹੜੇ ਪਾਣੀ ਆ ਉਹ ਕਿਤਰਾ ਲਵਾ ਲਗੇ ਵੀਰ ਇਹ ਕਰਕੇ ਕਾਲੀ ਨਾ ਕਰੋ ਅਜੇ ਤੁਹਾਡੀ 10 15 ਦਿਨ 20 ਦਿਨ ਹੋ ਸਕਦਾ ਮਹੀਨਾ ਲੋਡ ਪੈ ਜੇ ਕਿੰਨਾ ਹੌਲੀ ਆਓਗੇ ਤੇ ਘੱਟ ਤੋਂ ਘੱਟ ਲੋਕਲ ਆਪਣੇ ਜਿੰਨੇ ਤੁਹਾਡੇ ਰਿਸ਼ਤੇਦਾਰ ਉਹਨਾਂ ਨੂੰ ਫੋਨ ਕਰਕੇ ਆਓ ਉਹ ਤੁਹਾਨੂੰ ਦੱਸਣਗੇ ਵੀ ਕਿਹੜੇ ਪਿੰਡ 'ਚ ਜ਼ਿਆਦਾ ਲੋਡ ਆ ਤੇ ਇੱਕ ਥਾਂ ਇੱਕ ਪਿੰਡ 'ਚ 10-10 ਟਰਾਲੀਆਂ ਚੱਲ ਗਈਆਂ ਨੇ ਜਿਹੜੀਆਂ ਕੀ ਕੱਲ ਇੱਕ ਟਰੱਕ ਆਇਆ ਵਾ ਫੀਡ ਦਾ ਗੀਰ ਦੇ ਟਰੱਕ 'ਚ 500 ਬੋਰੀ ਸੀ 500 ਵਿੱਚੋਂ 50 ਲੋਡ ਬੰਨਾਂ ਨੂੰ ਗਈਆਂ 450